ਤੇ ਕਰਮਜੀਤ ਨੂੰ ਮੋੜ ਨਾਲ ਗੱਲ ਹੋ ਸਕਦੀ ਹੈ ਅ ਭਾਜੀ ਹਜੇ ਮੀਟਿੰਗਸ ਨਹੀਂ ਜੀ ਤਸੋਂ ਕੋਮ ਮੀਟਿੰਗ ਕਾਦੀ ਕਰਨੀ ਹੈ ਸਰ ਕੁੰਡੀ ਦਾ ਹੋ ਗਿਆ ਉਹਨਾਂ ਨੇ ਮੀਟਿੰਗ ਕਾਦੀ ਕਰਨੀ ਆ ਸਰ ਜਿਹੜੇ ਮੀਟਿੰਗ ਦਾ ਬੰਦੇ ਪਤਾ ਕੀ ਸਰ ਮੇਰੀ ਇੱਕ ਗੱਲ ਸੁਣ ਮੂਰੇ ਸਿੱਖ ਕੂਨ ਦਾ ਪੁੱਤ ਸੀਗਾ ਠੀਕ ਆ ਇਹ ਤਾਂ ਇਹ ਤਾਂ ਭਗਵਾਨ ਦੇ ਚੱਕੇ ਚ ਗਾਇ ਤੇ ਖੜ ਗਿਆ ਠੀਕ ਆ ਨਾ ਸਿੱਖ ਕੂਨ ਕਾਣੀ ਮੀਟਿੰਗ ਹੈ ਮੀਟਿੰਗ ਦਾ ਤਿਆਰ ਕਰਨ ਵੀ ਜੇ ਕੋਤ ਲੈ ਕੇ ਗਏ ਹੁਣ ਉਹਦਾ ਸਰ ਬਾਈ ਬਣ ਕੇ ਨਾ ਅਸੀਂ ਬਾਗੇ ਪੁਰਾਣੇ ਹਲਕੇ ਤੋਂ ਕੋਟ ਨਾ ਰਿਆ ਕਾ ਪੰਡਾ ਮੇਰਾ ਠੀਕ ਹੈ ਜੀ ਗੋਪੀ ਮੇਰਾ ਨਾ ਭਾਈ ਬਣ ਕੇ ਗੱਲ ਕਰਾਏਗਾ ਮੇਰੀ ਇਹ ਮੈਂ ਜਤਿਸ਼ਰੀ ਹੰਮ ਕਰਾ ਦਿੱਤਾ ਮੈਂ ਤੇ ਮਾਸੀ ਦਾ ਮੁੰਡਾ ਹੀ ਬੋਲਦਾ ਠੀਕ ਹੈ ਜੀ ਆ ਹਾਂ ਭਾਈ ਬਣ ਕੇ ਕਰਾਈ ਵੀ ਬਾਈ ਬਣ ਕੇ ਨਾ ਵੀ ਗਾਂ ਨੂੰ ਜ਼ਿੰਦਗੀ ਚ ਕਿਸੇ ਦੇ ਚੱਕੇ ਚ ਕਾਇ ਤੇ ਬੰਦਾ ਨਾ ਲਵੇ ਇਹੋ ਜਾ ਜਿਹੜੇ ਅੱਜ ਲੈ ਲਿਆ ਉਹਨੇ ਹਾਂ ਮਾਸੀ ਦੇ ਬੇਟਾ ਉਹਨੂੰ ਕਹ ਗੋਪੀ ਕੋਟਰੇ ਵਾਲਾ ਬੋਲਦਾ ਮੈਂ ਆਦੀ ਫੋਟੋ ਘੱਲ ਦੇਣਾ ਤੈਨੂੰ ਆਖੇ ਤਾਂ ਇਸੇ ਨੰਬਰ ਤੇ ਕੱਲਾ ਪਤਾ ਕਿ ਬੰਦ ਕਰੀ ਬੈਠੇ ਬਈ ਯਾਰ ਲੋਕ ਲਹੂ ਬੋਲ ਪੀਂਦੇ ਉਹਨਾਂ ਦਾ ਹਾਂ ਉਹਨੂੰ ਮੈਂ ਉਹਨੂੰ ਕਿਹਾ ਵੀ ਸੀ ਉਹਨੂੰ ਕਹ ਗੋਪੀ ਦਾ ਪਹਿਲਾ ਫੋਨ ਆਇਆ ਸੀ ਤੈਨੂੰ ਪੁੱਛ ਲਈ ਮੈਂ ਉਹਨੂੰ ਕਿਹਾ ਸੀ ਵੀ ਬਾਈ ਬਣ ਕੇ ਨਾ ਵੀ ਤੈਨੂੰ ਭਗਵੰਤ ਮਾਨ ਨੇ ਆਪ ਤਾਂ ਮਰਨਾ ਮਰਨਾ ਤੈਨੂੰ ਵੀ ਮਰਾਊਗਾ ਵੀ ਪਤਾ ਕੀ ਆ ਮੈਂ ਝਾੜੂ ਨੂੰ ਖੁਦ ਬੋਟ ਪਾਈ ਆ ਬਾਈ 2022 ਚ ਤੇ ਮੈਂ ਪੱਕਾ ਕਾਂਗਰਸੀ ساری ਉਮਰ ਦਾ ਮੈਂ 2022 ਚ ਪਾਈ ਸੀ ਮੈਂ ਕਿਹਾ ਵੀ ਵੇਵ ਸੀ ਪਾਰਟੀਆਂ ਤੋਂ ਅੱਕੇ ਵੀ ਆ ਲੋਕ ਤੇ ਇਹਨੇ ਝਾੜੂ ਨੇ ਵੀ ਚਗਲਪੁਣਾ ਕੀਤਾ ਮੈਂ ਕਿਹਾ ਵੀ ਲੋਕ ਥੋਥੋ ਵੀ ਆੱਕ ਗਏ ਹੋ ਵੀ ਹੁਣ ਕੋਈ ਹੱਲ ਨਹੀਂ ਵੀ ਬਾਈ ਬੜ ਕੇ ਨਾ ਖੜਾ ਨਾ ਖੜਾ ਤੇ ਸਿੱਖ ਕੂਮ ਬਾਈ ਯਾਰ ਜਿਹਨੇ ਆਪਣੀ ਤੂੰ ਵੀ ਸਿੱਖ ਹੋਏਗਾ ਸਿੱਖਾਂ ਦਾ ਮੁੰਡਾ ਉਹ ਸੁਣੀ ਜਲੀ ਬਾਈ ਇੰਦਰਾ ਗਾਂਧੀ ਨੇ ਆਪਣੇ ਦਰਬਾਰ ਸਾਹ ਤੇ ਟੈਕ ਕਰਾਇਆ ਉਹਦਾ ਮੁੰਡਾ ਖੜਾ ਹੋਵੇ ਇੱਕ ਪਾਸੇ ਉਹ ਖੜਾ ਹੋਵੇ ਜਿਹਨੇ ਨੇ ਸਲਵਾਰਾਂ ਪਾਉਣ ਯਾਰ ਕਿਵੇਂ ਲੋਕ ਚਿਤਾ ਦੇਣਗੇ ਇੰਨੀ ਹਕੂਮ ਥੋੜੇ ਮਰੀਆ ਜਿੰਨੀ ਉਹ ਸਮਝਦਾ ਸੀ ਭਾਈ ਬਣ ਕੇ ਗੱਲ ਕਰਾਈ ਵੀ ਕੋਟਰੇ ਰਹਿ ਕੇ ਤੋ ਵੱਡਾ ਪ੍ਰਾਨ ਹਲਕੇ ਤੋ ਕੋਟਰੇ ਰਹਿ ਕੇ ਤੋ ਬੋਲਦਾ ਗੋਪੀ ਬਾਈ ਬੈਠ ਕੇ ਨੰਬਰ ਗੱਲ ਕਰੇ ਮਾਂ ਸਿੱਧਾ ਮੁੰਡਾ ਉਹਦੀ ਦਾ ਹਾਂ ਦਾਲ ਰਾਜ ਵੀ ਕਰਾਈ ਭਾਈ ਬਣ ਕੇ ਮੈਂ ਕਰ ਨਹੀਂ ਆਉਂਦੇ ਨਾ ਹਾਂ ਉਹ ਭਾਈ ਉਹਨੇ ਮੇਰਾ ਚੱਕਣਾ ਹੀ ਨਹੀਂ ਉਹਨੂੰ ਪਤਾ ਵੀ ਬਹੁਤ ਗਲਤ ਹੋ ਗਿਆ ਕੰਮ ਹਾਂ ਉਹਨੇ ਮੇਰਾ ਕਿੱਥੇ ਚੱਕਣਾ ਭਾਈ ਬਣ ਕੇ ਤੂੰ ਕਰਾਦੀ ਯਾਰ ਭਰਾ ਵਾਂਗ ਵੱਡਾ ਓ ਯਾਰ ਜੇਬ ਵਾਲੇ ਘਰ ਸਾਲ ਨੂੰ ਬਾਸੀ ਦਾ ਬੇਟਾ ਜੇ ਉਹ ਚੰਗਾ ਹੁੰਦਾ ਨਾ ਖੜਨਾ ਹੀ ਨਹੀਂ ਸੀ ਉਹਨੇ ਤਾਂ ਹੁਣ ਜਗਰਪੁਰਾ ਕੀਤਾ ਮੇਰਾ ਘਰ ਨਾਲ ਤੂੰ ਜ਼ੁਨਿਆਦਾ ਦੇ ਦੀ ਮੇਰਾ ਹਾਂ ਵੀ ਮੈਂ ਸਾਰਾ ਡਰੈਸ ਲਿਖਾਉਣਾ ਬਾਗਿਆਲਾ ਥਾਣਾ ਪੈਂਦਾ ਮੈਨੂੰ ਉਹਨੂੰ ਕਹ ਵੀ ਥੋੜੀ ਸਰਕਾਰ ਆ ਜੇ ਕੁਝ ਕਰਨਾ ਆ ਤਾਂ ਦਰਖਾਸਤ ਦੇ ਦੇਵੇ ਮੈਂ ਗੱਲ ਸਿੱਧੀ ਲੈ ਕੇ ਜਾ ਰਿਹਾ ਵੀ ਭਾਈ ਗੱਲ ਤਖੜਾ ਅਸੀਂ ਉਹਦਾ ਫਿਰਮਾ ਚਲਾਉਣਾ ਅਸੀਂ ਉਹਦਾ ਸਾਰਾ ਕੁਝ ਕੀਤਾ ਅਸੀਂ ਬਰੋਧ ਕਰਨਾ ਇਹ ਤੋਂ ਬਾਅਦ ਇਹ 10 ਸੱਕ ਕੌਮ ਦੇ ਬਰਾਬਰ ਖੜ ਗਿਆ ਜਿਹੜੇ ਬੰਦੇ ਨੇ ਇੰਦਰਾ ਗਾਂਧੀ ਡਾਤੀ ਚਲੋ ਤੇ ਚੱਕ ਕੇ ਬਰਾਬਰ ਖੜ ਗਿਆ ਯਾਰ ਬੰਦਾ ਤਿੰਨਾਂ ਚ ਨਹੀਂ ਤੇਰਾ ਨਹੀਂ ਮੇਰੇ ਜਿੱਡਾ ਕਸਦਾ ਯਾਰ ਉਹ ਸਿੱਖ ਗੋਚ 'ਚ ਵੱਡਾ ਚੇਹਰਾ ਯਾਰ ਕਿਹੜੇ ਨਾਲ ਗੱਲਾਂ ਕਰਦਾ ਸੀ ਇਹ ਜਾਂ ਦੱਸ ਇਹਨੂੰ ਪੈਪਟ ਮਾਰ ਕੇ ਮੈਨੂੰ ਠੀਕ ਹੈ ਮੈਂ ਦੱਸਦਾ ਠੀਕ ਠੀਕ ਨਹੀਂ ਕਹਿਣਾ ਰੋ ਕੱਢੀ ਤਾਂ ਜਾਣਾ ਤੇ ਕਰਮਜੀਤ ਨੂੰ ਮੋੜ ਨਾਲ ਗੱਲ ਹੋ ਸਕਦੀ ਆ ਭਾਜੀ ਅਜੇ ਮੀਟਿੰਗਸ ਨਹੀਂ ਜੀ ਦੱਸੋ ਕੰਮ ਮੀਟਿੰਗ ਕਾਦੀ ਕਰਨੀ ਹੈ ਸਰ ਕੁੰਡੀ ਦਾ ਹੋ ਗਿਆ ਉਹਨਾਂ ਨੇ ਮੀਟਿੰਗ ਕਾਦੀ ਕਰਨੀ ਆ ਮੀਟਿੰਗ ਦਾ ਬੰਦੇ ਪਤਾ ਜੀ ਸਰ ਮੇਲੇ ਇੱਕ ਗੱਲ ਸੁਣ ਮੂਰੇ ਸਿੱਖ ਕੂਮ ਦਾ ਪੁੱਤ ਸੀਗਾ ਠੀਕ ਆ ਇਹ ਤਾਂ ਇਹ ਤਾਂ ਭਗਵਾਨ ਤਮਾਨ ਦੇ ਚੱਕੇ ਚ ਗਾਇ ਤੇ ਖੜ ਗਿਆ ਠੀਕ ਆ ਨਾ ਸਿੱਖ ਕੋ ਕਾਲੀ ਮੀਟਿੰਗ ਆ ਮੀਟਿੰਗ ਦਾ ਤਾਇਆ ਕਰਨ ਵੀ ਜੇ ਕੁਝ ਲੈ ਕੇ ਗਏ ਹੁਣ ਉਹਨਾਂ ਦਾ ਸਰ ਬਾਈ ਬੜ ਕੇ ਨਾ ਅਸੀਂ ਬਾਗੇ ਪੁਰਾਣੇ ਹਲਕੇ ਤੋਂ ਕੋਟ ਨਾ ਰਿਆ ਕ ਪੈਂਡਾ ਮੇਰਾ ਠੀਕ ਹੈ ਜੀ ਗੋਪੀ ਮੇਰਾ ਨਾ ਬਾਈ ਬੜ ਕੇ ਗੱਲ ਕਰਾਏਗਾ ਮੇਰੀ ਇਹ ਮੈਂ ਜ ਤਿਸ਼ਲੀ ਉਹਨਾਂ ਨਾਲ ਕਰਾ ਦਦਾ ਮੈਂ ਤੇ ਮਾਸੀ ਦਾ ਮੁੰਡਾ ਹੀ ਬੋਲਦਾ ਇਹ ਠੀਕ ਹੈ ਜੀ ਹਾਂ ਹਾਂ ਬਾਈ ਵੜ ਕੇ ਕਰਾਈ ਵੀ ਬਾਈ ਵੜ ਕੇ ਨਾ ਵੀ ਗਾਂ ਨੂੰ ਜ਼ਿੰਦਗੀ ਚ ਕਿਸੇ ਦੇ ਚੱਕੇ ਚ ਕਾਇ ਤੇ ਬੰਗਾ ਲਾ ਲਵੇ ਹੋ ਜਾ ਜਿਹੜੇ ਅੱਜ ਲੈ ਲਿਆ ਉਹਨੇ ਹਾਂ ਜੀ ਤੁਸੀਂ ਮਾਸੀ ਦੇ ਬੇਟੇ ਹਾਂ ਜੀ ਹਾਂ ਮਾਸੀ ਦੇ ਬੇਟਾ ਉਹਨੂੰ ਤਾਂ ਗੋਪੀ ਕੋਟ ਵਾਲਾ ਬੋਲਦਾ ਮੈਂ ਆਦੀ ਫੋਟੋ ਕੱਲ ਦਿੰਦਾ ਤੈਨੂੰ ਆਖੇ ਤਾਂ ਇਸ ਨੰਬਰ ਤੇ ਕੱਲਾ ਪਰ ਤਾਂ ਕਿ ਬੰਦ ਕਰੀ ਬੈਠੇ ਭਈ ਯਾਰ ਲੋਕ ਲਹੁ ਬੋ ਪੀਂਦੇ ਉਹਨਾਂ ਦਾ ਅਹ ਉਹਨੂੰ ਮੈਂ ਉਹਨੂੰ ਕਿਹਾ ਵੀ ਸੀ ਉਹਨੂੰ ਕਿਹਾ ਗੋਪੀ ਦਾ ਪਹਿਲਾਂ ਫੋਨ ਆਇਆ ਸੀ ਤੈਨੂੰ ਪੁੱਛ ਲਈ ਮੈਂ ਉਹਨੂੰ ਕਿਹਾ ਸੀ ਵੀ ਬਾਈ ਬਣ ਕੇ ਨਾ ਤੇ ਤੈਨੂੰ ਪਗੋਂਤ ਮਾਨ ਨੇ ਆ ਤਾਂ ਮਰਨਾ ਮਰਨਾ ਤੈਨੂੰ ਵੀ ਮਰਾਊ ਆ ਵੀ ਪਤਾ ਕੀ ਆ ਮੈਂ ਝਾੜੂ ਨੂੰ ਖਦ ਬੋਟ ਪਾਈ ਆ ਬਾਈ 2022 ਚ ਤੇ ਮੈਂ ਪੱਕਾ ਕਾਂਗਰਸੀ ਸਾਰੀ ਉਮਰ ਦਾ ਬੈ 2022 ਚ ਪਾਈ ਸੀ ਮੈਂ ਕਿਹਾ ਵੀ ਬੇਵਸੀ ਪਾਰਟੀਆਂ ਤੋਂ ਓਕੇ ਵੀ ਆ ਲੋਕ ਤੇ ਇਹਨੇ ਝਾੜੂ ਨੇ ਵੀ ਚਗਲ ਪੁਣਾ ਕੀਤਾ ਮੈਂ ਕਿਹਾ ਵੀ ਲੋਕ ਥੋਥੋ ਵੀ ਅੱਕ ਗਏ ਵੀ ਹੁਣ ਕੋਈ ਹੱਲ ਨਹੀਂ ਵੀ ਬਾਈ ਬਣ ਕੇ ਨਾ ਖੜ ਨਾ ਖੜ ਤੇ ਸਿਕ ਕੋਮ ਬਾਈ ਯਾਰ ਜਿਹਨੇ ਆਪਣੀ ਤੋਂ ਵੀ ਸਿਕ ਕੋਈ ਦਾ ਸਿਕਾ ਦਾ ਮੁੰਡਾ ਸੁਣੀ ਜਲੀ ਭਾਈ ਇੰਤਰਾ ਗੰਧ ਨੇ ਆਪਣੇ ਦਰਬਾਰ ਸਾਹਿਬ ਤੇ ਟੈਕ ਕਰਾਇਆ ਉਹਦਾ ਮੁੰਡਾ ਖੜਾ ਹੋਵੇ ਇੱਕ ਪਾਸੇ ਉਹ ਖੜਾ ਹੋਵੇ ਜਿਹਨੇ ਲੈ ਸਲਵਾਰਾਂ ਪਾਉਣ ਯਾਰ ਕਿਵੇਂ ਲੋਕ ਚਿਤਾ ਦੇਣਗੇ ਇੰਨੀ ਹਕੂਮ ਥੋੜੇ ਮਰੀਆ ਜਿੰਨੀ ਉਹ ਸਮਝਦਾ ਸੀ ਭਾਈ ਵੜ ਕੇ ਗੱਲ ਕਰਾਈ ਵੀ ਕੋਟਰੇ ਰਹਿ ਕੇ ਤੋਂ ਵਾਧਾ ਪ੍ਰਾਣਾ ਹਲਕੇ ਤੋਂ ਕੋਟਰੇ ਰਹਿ ਕੇ ਤੋਂ ਬੋਲਦਾ ਗੋਪੀ ਭਾਈ ਬੈਠ ਕੇ ਨੰਬਰ ਗੱਲ ਕਰਾ ਮਾਸੀ ਦਾ ਮੁੰਡਾ ਉਹਦੀ ਦਾ ਹਾਂ ਦਾਲ ਰਾਜ ਵੀ ਕਰਾਈ ਭਾਈ ਵੜ ਕੇ ਮੈਂ ਕਰ ਨਹੀਂ ਆਉਂਦੇ ਨਾ ਉਹ ਭਈਓੜੇ ਮੇਰਾ ਚੱਕਣਾ ਹੀ ਨਹੀਂ ਉਹਨੂੰ ਪਤਾ ਵੀ ਬਹੁਤ ਗਲਤ ਹੋ ਗਿਆ ਕੰਮ ਉਹਨੇ ਮੇਰਾ ਕਿੱਥੇ ਚੱਕਣਾ ਭਾਈ ਬਣ ਕੇ ਤੂੰ ਕਰਾਦੀ ਯਾਰ ਭਰਾ ਵਾਲੇ ਵਟਾ ਉਹ ਯਾਰ ਜੇ ਮਾਲੇ ਗੱਲ ਕਰਨ ਬਾਸੀ ਦਾ ਬੇਟਾ ਜੇ ਉਹ ਚੰਗਾ ਹੁੰਦਾ ਉਹ ਖੜਨਾ ਹੀ ਨਹੀਂ ਸੀ ਉਹਨੇ ਤਾਂ ਹੁਣ ਜਗਰ ਪੁਣਾ ਕੀਤਾ ਮੇਰਾ ਘਰ ਨਹੀਂ ਤੂੰ ਜ਼ਨਿਆਦੋ ਦੇਦੀ ਮੇਰਾ ਹਾਂ ਵੀ ਮੈਂ ਸਾਰਾ ਡਰੈਸ ਲਿਖਾਉਣਾ ਬਾਗਿਆ ਦਾ ਖਾਣਾ ਪੈਂਦਾ ਮੈਨੂੰ ਉਹਨੂੰ ਕਹ ਵੀ ਥੋੜੀ ਸਰਕਾਰ ਆ ਜੇ ਕੁਝ ਕਰਨਾ ਆਇਆ ਤੇ ਦਰਖਾਸਤ ਦੇ ਦੇਵੇ ਮੈਂ ਗੱਲ ਸਿੱਧੀ ਲੈ ਕੇ ਜਾ ਰਿਹਾ ਵੀ ਭਾਈ ਗੱਲ ਤੇ ਖੜਾ ਅਸੀਂ ਉਹਨਾਂ ਫਿਲਮਾਂ ਚਲਾਉਂਦਾ ਅਸੀਂ ਉਹਦਾ ਸਾਰਾ ਬਲ ਕੀਤਾ ਅਸੀਂ ਵਿਰੋਧ ਕਰਨਾ ਇਹ ਤੋਂ ਬਾਅਦ ਇਹ 10 ਸਿੱਖ ਕੌਮ ਦੇ ਬਰਾਬਰ ਖੜ ਗਿਆ ਜਿਹੜੇ ਬੰਦੇ ਨੇ ਇੰਦਰਾ ਗਾਂਧੀ ਡਾਤੀ ਚਲੋ ਤੇ ਚੱਕ ਕੇ ਬਰਾਬਰ ਖੜ ਗਿਆ ਯਾਰ ਬੰਦਾ ਤਿੰਨਾਂ ਜ ਨਹੀਂ ਤੇਰਾ ਨਹੀਂ ਮੇਰੇ ਜਿੱਡਾ ਕੱਸਦਾ ਯਾਰ ਉਹ ਸਿੱਖ ਕੌਮ ਚ ਵੱਡਾ ਚਿਹਰਾ ਯਾਰ ਕਿਹੜੇ ਨਾਲ ਗੱਲਾਂ ਕਰਦਾ ਸੀ ਇਹ ਜਾਂ ਦੱਸ ਇਹਨੂੰ ਪੈਪਟ ਮਾਰ ਕੇ ਮੈਨੂੰ ਠੀਕ ਹੈ ਭਾਈ ਮੈਂ ਦੱਸ ਤਾਂ ਠੀਕ ਠੀਕ ਨਹੀਂ ਕਹਿਣਾ ਠੀਕ ਤਾਂ ਕਹਿ ਲੈਣਾ